ਹਾਂਜੀ ਵੀਰੋ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ? ਆਪਾਂ ਵੀਰੋ ਅੱਜ ਦੋ ਨਿਊ ਟੇਬਲ ਹੋਰ ਬਣਾਏ ਨੇ ਜੀ। ਇਹ ਵੀਰੋ ਆਪਾਂ ਐਚ ਡੀ ਐਮ ਆਰ ਚ ਬਣਾਏ ਨੇ। ਇਹਦੇ ਉੱਪਰ ਆਪਾਂ ਵੀਰੋ ਡੀਕੋ ਪੇਂਟ ਕਰਾਵਾਂਗੇ ਜੀ, ਯਾਨੀ ਕਿ ਨੀਚੇ ਆਪਾਂ ਬਫਰ ਲਾਤੇ ਵੀ ਯਾਨੀ ਕਿ ਪਾਣੀ ਪੂਣੀ ਮਾੜਾ ਮੋਟਾ ਖਰਾਬ ਨਾ ਹੋਣ ਜੀ। ਇਹ ਆਪਾਂ ਕੋਰਨਰ 'ਚ ਰੱਖਣੇ ਨੇ ਵੀਰੋ। ਇਹ ਵੀਹ ਕੁ ਇੰਚ ਉੱਚੇ ਬਣਾਏ ਨੇ ਆਪਾਂ ਨੇ। ਜਿਹੜਾ ਇਹਦਾ ਟੌਪ ਹੈ ਜੀ, ਉਹ ਹੈਗਾ ਸੋਲਾਂ ਬਾਈ ਸੋਲਾਂ ਦਾ। ਬਾਕੀ ਵੀਰੋ ਤੁਹਾਨੂੰ ਤਿਆਰ ਕਰਕੇ ਦਿਖਾਉਂਦੇ ਆਪਾਂ। ਜਦੋਂ ਡੀਕੋ ਪੇਂਟ ਹੋ ਗਿਆ, ਯਾਨੀ ਕਿ ਬਹੁਤ ਵਧੀਆ ਗੱਲ ਬਣ ਜੂ। ਇਹਦੇ ਉੱਤੇ ਆਪਾਂ ਗੁਲਦਸਤੇ ਰੱਖਣੇ ਨੇ ਜੀ। ਇਹ ਬਾਕੀ ਵੀਰੋ ਤੁਸੀਂ ਪਹਿਲਾਂ ਘੱਟ ਦੇਖੇ ਹੋਣਗੇ, ਕਿਉਂ ਕਈ ਮਿਸਤਰੀ ਤਾਂ ਬਣਾਉਂਦੇ ਨੇ। ਆਪਣੀ ਵੀਡੀਓ ਹੁੰਦੀ ਹੈ ਸਿਰਫ ਗਾਹਕ ਤੇ ਸਿੱਖਣ ਵਾਲੇ ਬੰਦਿਆਂ ਲਈ ਜੀ, ਕਿਉਂ ਜਿਹੜੇ ਵੱਡੇ ਠੇਕੇਦਾਰ ਨੇ ਉਹ ਤਾਂ ਬਹੁਤ ਵਧੀਆ ਕੰਮ ਕਰਦੇ ਨੇ ਜੀ। ਆਪਾਂ ਯਾਨੀ ਕਿ ਉਹਨਾਂ ਲਈ ਵੀਡੀਓ ਪਾਉਂਦੇ ਹੁੰਦੇ ਹਾਂ ਜਿਹਨਾਂ ਨੂੰ ਕੰਮ ਘੱਟ ਆਉਂਦਾ ਜਾਂ ਨਵੇਂ ਬੰਦੇ ਨੇ ਜੀ, ਜਾਂ ਗਾਹਕ ਲਈ ਹੁੰਦੀ ਆਪਣੀ ਵੀਡੀਓ। ਕੋਈ ਆਪਣੀ ਵੀਡੀਓ ਦੇਖ ਕੇ ਗਾਹਕ ਨਵਾਂ ਬਣਵਾ ਲੈਂਦਾ ਜੀ ਆਪਣੇ ਮਿਸਤਰੀ ਤੋਂ। ਬਾਕੀ ਵੀਰੋ ਇਹਦੇ ਆਪਾਂ ਤੁਹਾਨੂੰ ਦੋ ਟੇਬਲ ਆਪਾਂ ਕੱਲ੍ਹ ਨੂੰ ਹੋਰ ਬਣਾਉਣੇ ਨੇ, ਉਹਦੇ ਆਪਾਂ ਨਵਾਂ ਡਿਜ਼ਾਈਨ ਪਾਵਾਂਗੇ ਜੀ। ਉਹ ਵੀ ਤੁਹਾਡੇ ਨਾਲ ਕੱਲ੍ਹ ਨੂੰ ਵੀਡੀਓ ਸ਼ੇਅਰ ਕਰਾਂਗੇ। ਆਪਣਾ ਵੀਰੋ ਇਹ ਮੰਨ ਕੇ ਚਲੋ ਕੰਮ ਅੱਜ ਕੱਲ੍ਹ ਦੇ ਹੀ ਰਹਿ ਗਿਆ, ਗਾਹਕ ਦੇ ਜਾਂਦੇ ਹੋਏ ਸਾਰੇ ਕੰਮ ਨਿਬੇੜਦੇ ਨੇ ਆਪਾਂ। ਓਕੇ, ਧੰਨਵਾਦ ਜੀ।